ਕੌਂਸਲਰ ਕਿਤੇ ਵੀ ਐਨੀਬਾਡੀ ਕਿਸੇ ਪਾਰਟੀ ਦਾ, ਉਹ ਕੰਮ ਰੁਕਾ ਦਿੰਦੇ ਆ ਕਿ ਨਹੀਂ ਜੀ, ਸਾਡੇ ਬਗੈਰ ਇਹ ਉਦਘਾਟਨ ਨਹੀਂ ਹੋਣਾ ਚਾਹੀਦਾ ਆਮ ਪਾਰਟੀ ਦਾ।
ਆਮ ਪਾਰਟੀ ਵਾਲੇ ਬਾਰ-ਬਾਰ ਕਹਿ ਰਹੇ ਆ, ਇੰਨਾ ਫੰਡ ਆਇਆ, ਇੰਨਾ ਫੰਡ ਆਇਆ।
ਸਾਰੇ ਸਾਰੇ।
ਜਵਾਬ ਹੀ ਨਹੀਂ ਦੇ ਰਹੇ ਆਰਟੀਆਈ ਦਾ, ਫਿਰ ਕਾਨੂੰਨ ਬਣਾਉਣ ਦਾ ਫਾਇਦਾ ਕੀ ਹੋਇਆ ਜੇ ਤੁਸੀਂ ਜਵਾਬ ਨਹੀਂ ਦੇਣਾ? ਤੇ ਕਾਰਪੋਰੇਸ਼ਨ ਨਹੀਂ ਜਵਾਬ ਦੇ ਰਹੀ ਤਾਂ ਕੌਣ ਦੇਗਾ? ਐਸਸੀ ਸਾਹਿਬ ਨੂੰ ਇਮੀਡੀਏਟ ਦਾ ਉਹਦਾ ਨੋਟਿਸ ਕਰਕੇ ਇਮੀਡੀਏਟ ਦੱਸਿਆ ਜੀ, ਉਹਨੂੰ ਬੁਲਾ ਕੇ ਜੀ ਉਹਨੂੰ ਠੇਕੇਦਾਰ ਨੂੰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਹੈ। ਬੈਠੋ ਜੀ ਆਪਣਾ।
ਜਿਹੜਾ ਪ੍ਰਦਰਸ਼ਨ ਆਪਾਂ ਕੀਤਾ ਜਾ ਰਿਹਾ ਸਾਡਾ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਕਿ ਜਿਹੜਾ ਅੱਜ ਜਿਹੜਾ ਹਾਊਸ ਦੀ ਮੀਟਿੰਗ ਹੋਣ ਜਾ ਰਹੀ ਹੈ, ਇਹਦੇ ਵਿੱਚ ਮੁਲਾਜ਼ਮ ਮਾਰੂ ਨੀਤੀ ਜਿਹੜੀ ਅਪਣਾਈ ਗਈ ਹੈ, ਜਿਹੜਾ ਹਾਊਸ ਦੇ ਵਿੱਚ ਮਤਾ ਪਾਸ ਇੱਕ ਕਰਨ ਜਾ ਰਹੇ ਆ, ਉਹ ਮਤਾ ਵੀ ਜਿਹੜਾ ਦੋ ਸੌ ਚੁਰੰਜਾ ਕਰੋੜ ਰੁਪਏ ਦਾ ਬਜਟ ਆ, ਇੱਕ ਸੌ ਸਤਾਸੀ ਨੰਬਰ ਮਤਾ ਜਿਹੜਾ ਲਿਫਟਿੰਗ ਦਾ ਤੇ ਸਫਾਈ ਦਾ ਕੰਮ ਇਹ ਟੀਮ ਇੱਕ ਆਏਗੀ, ਉਹ ਕਰਾਏਗੀ। ਤੇ ਇਸ ਕਰਕੇ ਜਿਹੜਾ ਮੇਰਾ ਸਮਾਜ ਆ, ਇਹ ਵਿਚਾਰਾ ਕਿੱਥੇ ਜਾਏਗਾ? ਇਸ ਕਰਕੇ ਮੈਂ ਆਪਣੇ ਮੇਅਰ ਸਾਹਿਬ ਅੱਗੇ, ਕਮਿਸ਼ਨਰ ਸਾਹਿਬ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਕਿਸੇ ਵੀ ਤਰ੍ਹਾਂ ਦੀ ਟਕਰਾਅਬਾਜ਼ੀ ਪ੍ਰਸ਼ਾਸਨ ਨਾਲ ਨਹੀਂ ਚਾਹੁੰਦੇ। ਜਿਹੜੀਆਂ ਸਾਡੀਆਂ ਲੋਕਲ ਮੰਗਾਂ ਉਹ ਛੇਤੀ ਮੰਨੀਆਂ ਜਾਣ, ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਆ ਉਹ ਸਾਨੂੰ ਪਤਾ ਵੀ ਪੰਜਾਬ ਸਰਕਾਰ ਵੱਲੋਂ ਹੀ ਆਉਣੀਆਂ ਵਾ। ਇਸ ਕਰਕੇ ਮੈਂ ਫਿਰ ਬਾਰ ਵੱਲੋਂ ਬੇਨਤੀ ਕਰਨਾ ਚਾਹੁੰਦਾ ਹਾਊਸ ਅੱਗੇ ਕਿ ਜਿਹੜੀ ਤੁਸੀਂ ਮਤਾ ਲੈ ਕੇ ਇੱਥੇ ਆਏ ਹੋ, ਇਹ ਸਾਰੇ ਐਮਸੀ ਸਾਹਿਬਾਂ ਅੱਗੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹ ਮਤੇ ਨੂੰ ਪਾਸ ਨਾ ਹੋਣ ਦਿੱਤਾ ਜਾਏ, ਤਾਂ ਕਿ ਜਿਹੜੇ ਮੇਰੇ ਬਾਲਮੀਕ ਸਮਾਜ ਦਾ ਸ਼ੋਸ਼ਣ ਨਾ ਹੋਵੇ।
ਜੇ ਮਤਾ ਪਾਸ ਹੁੰਦਾ ਤੇ ਅਗਲਾ ਐਕਸ਼ਨ ਕੀ ਹੋਵੇਗਾ?
ਉਹ ਮਤਾ ਪਾਸ ਹੋਏਗਾ, ਫਿਰ ਆਪਾਂ ਜਿਹੜੇ ਸਾਡੇ ਟੈਂਟ ਹੈ ਮੇਅਰ ਦੀ ਕੋਠੀ ਦੇ ਆਲੇ ਦੁਆਲੇ ਰਹਿਣਗੇ। ਜਿੱਦਾਂ ਕਿਸਾਨਾਂ ਨੇ ਮੋਰਚਾ ਲਾਇਆ ਤਾਂ ਅਸੀਂ ਮੇਅਰ ਦੇ ਘਰ ਮੋਰਚਾ ਲਾਵਾਂਗੇ।
ਪ੍ਰਧਾਨ ਜੀ, ਇਸ ਸਾਲ ਸਵੱਛਤਾ ਸਰਵੇਖਣ ਦੇ ਵਿੱਚ ਪਠਾਨਕੋਟ ਸ਼ਹਿਰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪਛੜ ਗਿਆ ਜੀ। ਕਾਰਨ ਤੁਸੀਂ ਕੀ ਮੰਨਦੇ ਹੋ ਇਹਦਾ?
ਇਹਦਾ ਕਾਰਨ ਇਹ ਆ ਵੀ ਜਿਹੜੀ ਸਵੱਛਤਾ ਭਾਰਤ ਹੈਗੀ ਹੈ, ਕਿਸੇ ਵੀ ਸਫਾਈ ਸੇਵਕਾਂ ਨਾਲ ਸਾਡੇ ਨਾਲ ਸੰਬੰਧਿਤ ਨਹੀਂ।
ਜੀ।
ਸਾਨੂੰ ਇਹ ਨਹੀਂ ਪਤਾ ਵੀ ਸਵੱਛ ਭਾਰਤ 'ਚ ਪੈਸਾ ਕਿੰਨਾ ਆ ਰਿਹਾ, ਕਰੋੜਾਂ ਰੁਪਏ, ਖਰਬਾਂ ਰੁਪਏ ਆ ਗਏ ਆ, ਮੈਨੂੰ ਨਹੀਂ ਪਤਾ ਵੀ ਉਹ ਅਫਸਰ ਖਾ ਗਏ ਆ। ਸਵੱਛ ਭਾਰਤ ਵਿੱਚ ਕਿਸੇ ਵੀ ਮੇਰੇ ਸਫਾਈ ਸੇਵਕ ਨੂੰ ਇੱਕ ਚੱਪਲ ਵੀ ਲਾ ਕੇ ਦਿੱਤੀ ਏ। ਇਸ ਕਰਕੇ ਜਿਹੜੀ ਸਾਡੇ ਨਰਿੰਦਰ ਮੋਦੀ ਜੀ ਨੇ ਸਵੱਛ ਭਾਰਤ ਚਲਾਇਆ ਦਾ, ਇਹ ਅਫਸਰਾਂ ਦੀ ਵਾਹ ਵਾਹੀ ਲੁੱਟਣ ਵਾਸਤੇ ਬਣਾਈ ਇਹਨੇ ਵੀ ਅਫਸਰ ਜਿੰਨਾ ਮਰਜ਼ੀ ਪੈਸਾ ਲੁੱਟੇ, ਕਰੋੜਾਂ ਰੁਪਏ ਸਵੱਛ ਭਾਰਤ 'ਚ ਆ ਗਏ ਆ, ਪਰ ਅਜੇ ਤੱਕ ਸਾਡੇ ਸਫਾਈ ਸੇਵਕ ਨੂੰ ਕੋਈ ਸਹੂਲਤ ਨਹੀਂ ਮਿਲੀ। ਇਸ ਕਰਕੇ ਇਸ ਮੁੱਦੇ ਤੇ ਆਪਾਂ ਗੱਲ, ਸਾਨੂੰ ਨਹੀਂ ਪਤਾ ਵੀ ਸਵੱਛ ਭਾਰਤ ਕੀ ਆ ਕੀ ਨਹੀਂ। ਸਵੱਛ ਭਾਰਤ ਦੇ ਵਿੱਚ ਸਫਾਈ ਸੇਵਕ ਦਾ ਮਿਸ਼ਨ ਆ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਸਫਾਈ ਸੇਵਕ ਦਾ ਮਿਸ਼ਨ ਕਿਸੇ ਨੂੰ ਵਿੱਚ ਲਿਆ ਹੋਵੇ ਜਾਂ ਸਵੱਛ ਭਾਰਤ ਟੀਮ ਨੇ ਸਾਨੂੰ ਵਿੱਚ ਲਿਆ ਹੋਵੇ ਕਿ ਤੁਸੀਂ ਪ੍ਰਧਾਨ ਹੋ, ਕੀ ਕਰਨਾ, ਕੀ ਉਹ ਕਰਨਾ ਚਾਹੀਦਾ ਸ਼ਹਿਰ ਵਾਸਤੇ ਜਾਂ ਤੁਹਾਡੇ ਮੁਲਾਜ਼ਮਾਂ ਦੇ ਪ੍ਰਤੀ ਜਿਹੜੀਆਂ ਕੁਝ ਫੰਡ ਆਉਂਦੇ ਆ ਜਾਂ ਇਹਨਾਂ ਕੀ ਕਰਨਾ। ਕੋਈ ਵੀ ਸਾਨੂੰ ਅਫਸਰ ਸਾਡੇ ਨਾਲ ਟੇਬਲ ਟਾਕ ਕਰਨਾ ਜ਼ਰੂਰੀ ਨਹੀਂ ਸਮਝਦਾ। ਕਰੋੜਾਂ ਰੁਪਏ ਘੁਟਾਲਾ ਹੈ, ਸਵੱਛ ਭਾਰਤ ਦੀ ਟੀਮ ਖਾ ਚੁੱਕੀ ਹੈ।
ਜਿਹੜਾ ਸਵੱਛ ਸ਼ਹਿਰ ਦੀ ਸਾਫ਼ ਸਫਾਈ ਨੂੰ ਲੈ ਕੇ ਅਫਸਰਾਂ ਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਰਹਿੰਦਾ ਹੈ? ਇਕਵਿਪਮੈਂਟ ਤੁਹਾਨੂੰ ਕਿੰਨੇ ਕੁ ਦਿੱਤੇ ਜਾਂਦੇ ਆ? ਜਿਹੜੇ ਸੀਵਰੇਜ ਮੈਨ ਹੈ ਜਾਂ ਹੋਰ ਤਰੀਕੇ ਦੇ ਜਿਹੜੇ ਸਫਾਈ ਕਰਮਚਾਰੀ ਹੈ, ਕਿੰਨਾ ਕੁ ਸਹਿਯੋਗ ਤੁਹਾਨੂੰ ਡਿਪਾਰਟਮੈਂਟ ਵੱਲੋਂ ਦਿੱਤਾ ਗਿਆ ਹੁਣ ਤੱਕ?
ਆ ਸੀਵਰਮੈਨ ਇੱਥੇ ਪ- ਬੈਠੇ ਨੇ ਸਾਡੇ ਪ੍ਰਧਾਨ, ਇਹਨਾਂ ਨੂੰ ਪੁੱਛ ਲਓ ਵੀ ਜੇ ਤੁਹਾਨੂੰ ਕੁਝ ਮਿਲਦਾ ਹੋਵੇ ਤੇ।
ਜੀ
ਮੈਂ ਪਹਿਲੇ ਵੀ ਬੇਨਤੀ ਕੀਤੀ ਹੈ ਵੀ ਸਾਡੇ ਅਫਸਰ ਹੀ ਖਾ ਜਾਂਦੇ ਆ, ਸਫਾਈ ਸੇਵਕ ਤੇ ਸੀਵਰਮੈਨ ਤੱਕ ਤੇ ਕੁਝ ਨਹੀਂ ਆਉਣ ਦਿੰਦੇ।
ਜੀ ਹੂੰ
ਜੇ ਆਪਾਂ ਇਹ ਤੇ ਦੇਖੋ, ਸੀਵਰ ਦੇ ਵਿੱਚ ਵੜਦਾ ਇੱਕ ਮਾਸਕ ਵੀ ਜ਼ਰੂਰੀ ਹੈ, ਪਰ ਬੜੀ ਸ਼ਰਮ ਦੀ ਗੱਲ ਆ ਵੀ ਸੀਵਰਮੈਨ ਨੂੰ ਇੱਕ ਮਾਸਕ ਤੱਕ ਵੀ ਨਹੀਂ ਲੈ ਕੇ ਦਿੰਦੇ।
ਹੂੰ ਹੂੰ
ਇਸ ਕਰਕੇ ਇਹ ਜਿਹੜੇ ਕਰੋੜਾਂ ਰੁਪਏ ਦੇ ਘੁਟਾਲੇ ਆ, ਇਹ ਮੇਰੇ ਹਿਸਾਬ ਨਾਲ ਸਾਡਾ ਅਫਸਰ ਹੀ ਖਾ ਜਾਂਦੇ ਆ। ਮਤਲਬ ਸਾਡਾ ਜਿਹੜਾ ਹੱਕ ਆ ਨਾ, ਗੂੰ ਦੀ ਕਮਾਈ ਵੀ ਖਾਈ ਜਾਂਦੇ ਆ। ਬੜੀ ਸ਼ਰਮ ਦੀ ਗੱਲ ਆ ਕਿ ਗੂੰ ਦੀ ਕਮਾਈ ਖਾਣ ਲੱਗੇ ਬੰਦੇ ਨੂੰ ਇੱਕ ਸ਼ਰਮ ਹੋਣੀ ਚਾਹੀਦੀ ਹੈ। ਇਹ ਗੂੰ ਦੀ ਕਮਾਈ ਵੀ ਖਾਣ ਲੱਗੇ ਨਹੀਂ ਪਰਹੇਜ਼ ਕਰਦੇ, ਕਹਿੰਦੇ ਇਹ ਪਚਾ ਲਾਂਗੇ।
ਕੋਈ ਪਾਰਟੀਕੂਲਰ ਅਫਸਰ ਹੈਗਾ ਜਿਹੜਾ ਇਸ ਕੰਮ ਦੇ ਵਿੱਚ ਸ਼ਾਮਲ ਹੈ?
ਪਾਰਟੀ ਦਾ ਜਿਹੜਾ ਸਵੱਛ ਭਾਰਤ ਦਾ ਮਿਸ਼ਨ ਦਾ ਅਫਸਰ ਹੈ, ਉਹਨੂੰ ਪੁੱਛੋ, ਜਿਹਨੂੰ ਫੰਡ ਆਉਂਦਾ, ਜਿਹਦੇ ਅਕਾਊਂਟ 'ਚ ਪੈਸੇ ਜਾਂਦੇ ਆ, ਵੀ ਤੂੰ ਕਦੀ ਸਫਾਈ ਸੇਵਕਾਂ ਨਾਲ ਮੀਟਿੰਗ ਕਦੀ ਕਦੀ ਕੀਤੀ ਆ, ਜਾਂ ਇਹਨਾਂ ਦਾ ਮੈਡੀਕਲ ਆਇਆ, ਜਾਂ ਬਿਮਾਰ ਹੋ ਤੁਸੀਂ, ਜਾਂ ਕੀ ਆ ਯਾਰ ਇੰਨਾ ਫੰਡ ਆ, ਜਾਂ ਤੁਹਾਡੀ ਸਿਹਤ ਵਾਸਤੇ ਕੋਈ ਮੈਡੀਕਲ ਹੀ ਇਲਾਜ ਵੀ ਪੁੱਛ ਲਓ। ਮੇਰੇ ਮੁਲਾਜ਼ਮ ਜਨਾਨੀਆਂ, ਮੇਰੀਆਂ ਬੀਬੀਆਂ, ਮੇਰੇ ਬੈਠੇ ਦੇ ਭਰਾ ਜੀ, ਇਹਨਾਂ ਨੇ ਮੈਡੀਕਲ ਕੈਂਪ ਤੇ ਲਾਇਆ ਹੋਏ। ਇਹ ਕਰੋੜਾਂ ਰੁਪਏ ਫੰਡ ਆ, ਇਹ ਘੁਟਾਲਾ ਬਹੁਤ ਵੱਡਾ ਘੁਟਾਲਾ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਇੱਥੇ ਇੱਕ ਸਪੀਚ ਕੀਤੀ ਸੀ, ਆ ਸਵਿਮਿੰਗ ਪੂਲ ਆਪਾਂ ਮੀਟਿੰਗ ਕੀਤੀ, ਬਾਰਿਸ਼ ਆਈ, ਸਵਿਮਿੰਗ ਪੂਲ ਦੇ ਵਿੱਚ ਪਾਣੀ ਇੰਨਾ ਕੁ ਚੋਇਆ, ਪੁੱਛੋ ਕੁਛ ਨਾ। ਨਵੀਂ ਬਿਲਡਿੰਗ, ਇਹਦਾ ਕੀ ਹਾਲ ਹੋਇਆ, ਬੋਤਲ ਪੁਰਾਣੀ ਤੇ ਸ਼ਰਾਬ ਨਵੀਂ, ਇਹ ਇੱਥੇ ਹਾਲ ਹੋਇਆ। ਬਿਲਡਿੰਗ ਪੁਰਾਣੀ ਆ, ਪਰ ਤੁਸੀਂ ਅੱਜ ਜਾ ਕੇ ਬਿੱਲ ਦੇਖ ਲਓ, ਸਾਡੇ ਅਫਸਰਾਂ ਨੇ ਨਵੀਂ ਬਿਲਡਿੰਗ ਸ਼ੋਅ ਕੀਤੀ ਦੀ ਆ। ਇਹ ਤਾਂ ਮੈਂ ਪਹਿਲੇ ਵੀ ਕਿਹਾ ਸੀ, ਇਹ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਹੈ ਬਿਲਡਿੰਗ ਦੀ, ਕਿਉਂਕਿ ਜਿਹੜਾ ਅਫਸਰ ਆਪਣੇ ਘਰ ਦੇ ਪ੍ਰਤੀ ਪੈਸੇ ਖਾਈ ਜਾਂਦੇ, ਉਹ ਮੁਲਾਜ਼ਮਾਂ ਪ੍ਰਤੀ ਉਹਦੀ ਬਾਰੇ ਕੀ ਸੋਚ ਹੋਏਗੀ?
ਅੱਜ ਜਿਹੜੀ ਹਾਊਸ ਦੀ ਮੀਟਿੰਗ ਦੀ ਸੀਗੀ, ਉਹਦੇ 'ਚ ਤਿੰਨ ਮਤਿਆਂ ਤੋਂ ਇਲਾਵਾ ਅਸੀਂ ਬਾਕੀ ਸਾਰੇ ਮਤੇ ਪਾਸ ਕੀਤੇ ਆ। ਇੱਕ ਅਸੀਂ ਜਿਹੜਾ ਸਫਾਈ ਦਾ ਕੰਮ ਜਿਹੜਾ ਠੇਕੇ ਤੇ ਦੇਣਾ ਸੀਗਾ, ਸਰਕਾਰ ਚਾਹੁੰਦੀ ਸੀ ਵੀ ਇਹਨੂੰ ਬਾਹਰ ਦੀਆਂ ਕੋਈ ਪਾਰਟੀਆਂ ਆ ਕੇ ਤੇ ਠੇਕੇ ਤੇ ਲੈ ਕੇ ਤੇ ਕੰਮ ਕਰਨ, ਸਤਵੰਜਾ ਕਰੋੜ ਰੁਪਏ ਦਾ ਜਿਹੜਾ ਕੰਮ ਸੀ ਉਹ ਅਸੀਂ ਕੈਂਸਲ ਕੀਤਾ, ਉਹਨਾਂ ਨੂੰ ਸਰਬਸੰਮਤੀ ਨਾਲ ਸਾਡੇ ਹਾਊਸ ਨੇ ਰੱਦ ਕੀਤਾ। ਇਹਦੇ ਤੋਂ ਇਲਾਵਾ ਦੋ ਕੰਮ ਹੋਰ ਹੈ, ਇੱਕ ਸੌ ਤਰਾਨਵੇਂ ਨੰਬਰ ਮਤਾ ਉਹ ਵੀ ਅਸੀਂ ਰੱਦ ਕੀਤਾ, ਇੱਕ ਸੌ ਨੜਿਨਵੇਂ ਨੰਬਰ ਮਤਾ ਵੀ ਰੱਦ ਕੀਤਾ। ਇਸ ਤੋਂ ਇਲਾਵਾ ਜਿਹੜੇ ਮਤੇ ਆ ਗਏ ਉਹ ਸਾਰੇ ਸਰਬਸੰਮਤੀ ਨਾਲ ਪਾਸ ਕੀਤੇ ਗਿਆ। ਇਹ ਤਿੰਨ ਮਤੇ ਜਿਹੜੇ ਇੱਕ ਸੌ ਸਤਾਸੀ, ਇੱਕ ਸੌ ਤਰਾਨਵੇਂ, ਇੱਕ ਸੌ ਨੜਿਨਵੇਂ ਜਿਹੜਾ ਉਹ ਅਸੀਂ ਰੱਦ ਕੀਤੇ ਆ।
ਸਫਾਈ ਵਿਵਸਥਾ ਨੂੰ ਠੀਕ।
ਜਿਹੜਾ ਸਵੀਪ ਸਾਡੀ ਸਵੀਪਿੰਗ ਮਸ਼ੀਨ ਹੈਗੀ ਆ, ਉਹਦਾ ਮਤਾ ਸਾਨੂੰ ਲੱਗਦਾ ਵੀ ਉਹ ਛੱਤੀ ਕਿਲੋਮੀਟਰ ਜਿਹੜਾ ਇਹਦੇ 'ਚ ਲਿਖੇ ਦਾ ਵੀ ਉਹ ਰਨ ਕਰਨਾ, ਉਹਨੇ ਛੱਤੀ ਕਿਲੋਮੀਟਰ ਦੀ ਸਫਾਈ ਕਰਨੀ, ਸਾਨੂੰ ਲੱਗਦਾ ਵੀ ਉਹ ਥੋੜ੍ਹਾ ਮਤਾ ਠੀਕ ਨਹੀਂ ਆ, ਉਹਨੂੰ ਵੀ ਇਸ ਕਰਕੇ ਅਸੀਂ ਕੈਂਸਲ ਕੀਤਾ ਹੈਗਾ।
ਮੇਰੇ ਸਾਹਿਬ, ਬੜੀਆਂ ਕੰਪਲੇਂਟਾਂ ਆਈਆਂ ਸੀਵਰੇਜ ਔਰ ਪਾਣੀ ਦੀ ਵਿਵਸਥਾ ਨੂੰ ਲੈ ਕੇ, ਕੀ ਕਹਿਣਾ ਜੀ?
ਦੇਖੋ, ਮੈਂ ਤੁਹਾਨੂੰ ਸਮਝਣਾ, ਅਸੀਂ ਬਹੁਤ ਸਾਰੀਆਂ ਦੇਖੋ ਸੀਵਰੇਜ ਦੀ ਜਿਹੜੀ ਸਮੱਸਿਆ ਇਹ ਰੈਗੂਲਰ ਰੋਜ਼ ਦੀ ਸਮੱਸਿਆ, ਮੈਂ ਹਮੇਸ਼ਾ ਹੀ ਕਹਿੰਦਾ ਆਇਆ, ਕਿਉਂਕਿ ਇਹ ਐਸੀ ਸਮੱਸਿਆ ਨਹੀਂ ਹੈ। ਇਹ ਅੱਜ ਅਸੀਂ ਸਾਡੇ ਸਫਾਈ ਸੇਵਕ ਮਿਹਨਤ ਨਾਲ ਸਾਫ਼ ਸਫਾਈ ਕਰਦੇ ਆ, ਨੈਕਸਟ ਡੇ ਫੇਰ ਬੰਦ ਨੇ, ਕਿਉਂਕਿ ਮਹੱਲਿਆਂ ਦੇ ਵਿੱਚ ਮੈਕਸਿਮਮ ਨਾਲੀਆਂ ਜਿਹੜੀਆਂ ਨਾਲੀਆਂ ਬਾਥਰੂਮਾਂ ਦਾ ਪਾਣੀ ਲੋਕਾਂ ਨੇ ਸੀਵਰੇਜ 'ਚ ਸੁੱਟਿਆ, ਕਈ ਜਗ੍ਹਾ ਡੇਅਰੀਆਂ ਨੇ ਆਪਣਾ ਗੋਬਰ ਵਗੈਰਾ ਸੀਵਰੇਜ 'ਚ ਸੁੱਟਿਆ, ਜਿਹਦੀ ਵਜ੍ਹਾ ਕਰਕੇ ਸਾਰੀਆਂ ਸਮੱਸਿਆਵਾਂ ਪੈਦਾ ਹੁੰਦੀਆਂ। ਪਰ ਫਿਰ ਵੀ ਅਸੀਂ ਆਪਣੇ ਸਾਰੇ ਕੌਂਸਲਰ ਸਾਹਿਬਾਨ ਨੂੰ, ਕਿਉਂਕਿ ਮੈਂ ਇਹ ਵੀ ਤੁਹਾਨੂੰ ਦੱਸਾਂ ਕਿ ਲਗਭਗ ਚੌਂਤੀ ਪੈਂਤੀ ਸਾਲ ਤੋਂ ਮੈਂ ਵੀ ਕੌਂਸਲਰ ਹਾਂ, ਕਿਉਂਕਿ ਮੈਨੂੰ ਵੀ ਇਹ ਜ਼ਮੀਨੀ ਤੌਰ 'ਤੇ ਪਤਾ ਹੈ ਇਹ ਸਮੱਸਿਆ ਜਿਹੜੀ ਹੈ ਸੀਵਰੇਜ ਦੀ ਹਮੇਸ਼ਾ ਹੀ ਰੈਗੂਲਰ ਰਹਿੰਦੀ ਆ, ਪਰ ਅਸੀਂ ਪੂਰੀ ਕੋਸ਼ਿਸ਼ ਕਰਦੇ ਪਏ ਹਾਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸਾਫ਼ ਸਫਾਈ ਕਰਨ।
ਡੇਅਰੀਆਂ ਬੰਦ ਸੀਨੀਅਰ ਡਿਪਟੀ ਮੇਅਰ ਵੀ ਗਾਇਬ ਰਹੇ ਜੀ।
ਦੇਖੋ ਜੀ, ਮੈਨੂੰ ਉਹਦਾ ਨਹੀਂ ਮੈਨੂੰ ਪਤਾ। ਮੈਂ ਆਮ ਆਦਮੀ ਪਾਰਟੀ ਦੇ ਬਾਰੇ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਉਹ ਇਸ ਕਰਕੇ ਗਾਇਬ ਰਹੇ ਆ ਕਿਉਂਕਿ ਅੱਜ ਜਿਹੜਾ ਹਾਊਸ ਦੀ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਸਾਰੇ ਬੀਜੇਪੀ ਦੇ, ਸਾਰੇ ਕਾਂਗਰਸ ਦੇ ਕੌਂਸਲਰਾਂ ਨੇ ਇੱਕ ਮਤਾ ਪਾਇਆ ਵੀ ਜਿਹੜੀ ਇਹਨਾਂ ਨੇ ਵਾਰਡਬੰਦੀ ਕੀਤੀ ਆ, ਆਮ ਆਦਮੀ ਪਾਰਟੀ ਦੇ ਸਾਡੇ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਜੀ ਨੇ ਨਾਲ ਹੋ ਕੇ ਕਰਾਈ ਆ, ਇਹਨਾਂ ਦੀ ਮੈਲਾਫਾਈਡ ਟੈਨਸ਼ਨ ਸਾਰੇ ਸਾਹਮਣੇ ਆਈ ਆ, ਕਿਉਂਕਿ ਇਹਨਾਂ ਨੇ ਆਪਣੇ ਪੰਜ ਪਰਿਵਾਰ, ਜਿਹੜੇ ਆਪਣੇ ਪਰਿਵਾਰ ਹੀ ਪੰਜ ਟਿਕਟਾਂ, ਇਹ ਮੈਨੂੰ ਪਤਾ ਵੀ ਪੰਜ ਜਗ੍ਹਾ ਇਹ ਕੌਂਸਲਰ ਦਾ ਇਲੈਕਸ਼ਨ ਲੜਨਾ ਚਾਹੁੰਦੇ ਆ। ਇਹ ਇਹਨਾਂ ਨੇ ਆਪਣੇ ਪਰਿਵਾਰ ਨੂੰ ਹੀ ਖੁਸ਼ ਕਰਨ ਵਾਸਤੇ ਵੀ ਸਾਡਾ ਪਰਿਵਾਰ ਹੀ ਸਿਰਫ ਜਿੱਤੇ, ਬਾਕੀ ਸਾਰੇ ਕੌਂਸਲਰ ਪਤਾ ਨਹੀਂ ਹਾਰ ਜਾਣ, ਇਹ ਤਾਂ ਚਲੋ ਸਮੇਂ ਦੱਸੇਗਾ। ਇਹਨਾਂ ਨੇ ਆਪਣੇ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਇਹ ਵਾਰਡਬੰਦੀ ਜਿਹੜੀ ਆ ਇਸ ਗਲਤ ਢੰਗ ਨਾਲ ਕੀਤੀ ਹੈ।
ਵਾਰਡਬੰਦੀ ਤੇ ਕੀ ਡਿਸੀਜਨ ਲੈ ਗਿਆ ਹਾਊਸ ਵੱਲੋਂ?
ਵਾਰਡਬੰਦੀ ਦੇ ਉੱਤੇ ਬੀਜੇਪੀ ਦੇ ਗਿਆਰਾਂ ਕੌਂਸਲਰ ਔਰ ਬਾਕੀ ਸਾਰੇ ਸਾਡੇ ਸਾਰੀ ਟੀਮ ਸੀਗੀ ਕੌਂਸਲਰ ਕਾਰ ਆਪਣਾ ਕਾਂਗਰਸ ਪਾਰਟੀ ਦੇ, ਇਹਨਾਂ ਨੇ ਸਰਬਸੰਮਤੀ ਨਾਲ ਸਾਰਿਆਂ ਨੇ ਫੈਸਲਾ ਵੀ ਵਾਰਡਬੰਦੀ ਜਿਹੜੀ ਆ ਗਲਤ ਹੋਈ ਆ। ਉਹਦੇ 'ਚ ਮੈਂ ਤੁਹਾਨੂੰ ਦੋ ਚਾਰ ਐਗਜ਼ਾਮਪਲ ਦਿੰਨਾ। ਉਹ ਇਸ ਤਰ੍ਹਾਂ ਵੀ ਮੰਨ ਲਓ ਜਿਹੜਾ ਕਾਰਪੋਰੇਸ਼ਨ ਨੇ ਇਹਨਾਂ ਦੇ ਕਹਿਣ ਤੇ ਸਰਵੇ ਕੀਤਾ ਸੀ, ਕਿਉਂਕਿ ਇਹਨਾਂ ਨੇ ਸਰਵੇ ਨੂੰ ਹੀ ਇੱਕ ਆਧਾਰ ਬਣਾਇਆ ਵੀ ਸਰਵੇ ਜਿਹੜੀ ਪਾਪੂਲੇਸ਼ਨ ਦਾ ਸਰਵੇ ਪਰ ਵਾਰਡ, ਉਹਦੇ 'ਚ ਵੇਰੀਏਸ਼ਨ ਹੈਗੀ ਆ। ਪਰ ਜਦੋਂ ਉਹ ਸਰਵੇ ਇਹਨਾਂ ਨੇ ਆਪਣੇ ਹਿਸਾਬ ਨਾਲ ਮੈਨੇਜ ਕਰਕੇ ਸਾਡੇ, ਹੋ ਸਕਦਾ ਸਾਡੇ ਮੁਲਾਜ਼ਮਾਂ ਨੂੰ ਵੀ ਵਿੱਚ ਮੈਨੂਪਲੇਟ ਇਹਨਾਂ ਨੇ ਉਹਨਾਂ ਨਾਲ ਵੀ ਕੀਤਾ ਹੋਵੇ, ਉਹਦੇ ਵਿੱਚ ਇਹਨਾਂ ਨੇ ਜਿਸ ਤਰ੍ਹਾਂ ਮੰਨ ਲਓ ਵਾਰਡ ਨੰਬਰ ਵੀਹ ਆ, ਉਹਦੇ ਵਿੱਚ ਇਹਨਾਂ ਨੇ ਟੋਟਲ ਪਾਪੂਲੇਸ਼ਨ ਲਿਖੀ ਆ ਸਤਾਰਾਂ ਸੌ ਚੌਦਾਂ, ਪਰ ਜਦੋਂ ਵਾਰਡ ਕੌਂਸਲਰ ਨੇ ਖੁਦ ਘਰ ਘਰ ਇੱਕ ਇੱਕ ਘਰ ਜਾ ਕੇ ਮੌਕੇ ਤੇ ਚੈੱਕ ਕੀਤਾ, ਉੱਥੇ ਨਿਕਲੀ ਆ ਲਗਭਗ ਸਾਢੇ ਤੇਈ ਸੌ, ਛੇ ਸੱਤ ਸੌ ਦੀ ਵੇਰੀਏਸ਼ਨ ਇਹਦੇ 'ਚ ਹੀ ਆ। ਐਸੇ ਤਰ੍ਹਾਂ ਹੀ ਹੋਰ ਇੱਕ ਵਾਰਡ ਹੈ, ਮੇਰੇ ਕੋਲ ਚਾਰ ਐਸੇ ਵਾਰਡ ਹੈ, ਉਹਨਾਂ ਦੇ ਵਿੱਚ ਅੱਠ ਅੱਠ ਸੌ, ਸੱਤ ਸੱਤ ਸੌ ਪਾਪੂਲੇਸ਼ਨ ਦੇ ਵਿੱਚ ਵੇਰੀਏਸ਼ਨ ਆਈ ਹੈ। ਔਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਜਾਣ ਕੇ ਘੱਟ ਸ਼ੋਅ ਕਰਨ ਦੀ। ਜੇ ਕਿਤੇ ਐਸਸੀ ਪਾਪੂਲੇਸ਼ਨ ਜ਼ਿਆਦਾ ਤਾਂ ਉੱਥੇ ਇਹਨਾਂ ਨੇ ਲਿਖਿਆ ਵੀ ਹੈ ਇੱਥੇ ਬੀਸੀ ਪਾਪੂਲੇਸ਼ਨ, ਤਾਂ ਕਿ ਵਾਰਡ ਨੂੰ ਉਹਦੇ ਹਿਸਾਬ ਨਾਲ ਚੇਂਜ ਕੀਤਾ ਜਾ ਸਕੇ। ਸੋ ਇਹਨਾਂ ਨੇ ਸਾਰੀ ਵਾਰਡਬੰਦੀ ਹੀ ਟੋਟਲ ਗਲਤ ਕੀਤੀ ਆ ਔਰ ਇਹ ਅੱਜ ਇਤਰਾਜ਼ ਵੀ ਕਰਾਂਗੇ ਔਰ ਇਹਦੇ ਖਿਲਾਫ ਅਸੀਂ ਕੋਰਟ 'ਚ ਵੀ ਜਾ ਰਹੇ ਹਾਂ। ਔਰ ਸਾਰੇ ਹਾਊਸ ਨੇ ਰਲ ਕੇ ਇਸ ਮਤੇ ਦਾ ਸਮਰਥਨ ਕੀਤਾ, ਕਿਉਂਕਿ ਇਹ ਗਲਤ ਮਤਾ ਪਾਇਆ ਇਹਨਾਂ ਦਾ, ਪਰਸਨਲ ਆਪਣੇ ਪਰਿਵਾਰ ਨੂੰ ਹੀ ਫਾਇਦਾ ਪਹੁੰਚਾਉਣ ਵਾਸਤੇ ਇਹਨਾਂ ਨੇ ਹਲਕੇ ਤੌਰ ਤੇ ਵਾਰਡਬੰਦੀ ਕੀਤੀ।
ਤਿੰਨ ਮਤਿਆਂ ਨੂੰ ਛੱਡ।
ਤੁਸੀਂ ਹੁਣ ਮੈਂ ਤੁਹਾਨੂੰ ਇਸ ਲਈ ਜ਼ਬਾਨੀ ਨਹੀਂ ਦੱਸ ਸਕਦਾ, ਏਜੰਡੇ ਦੀ ਕਾਪੀ ਲੈ ਸਕਦੇ।
ਸਰ, ਬਾਹਰ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਸਫਾਈ ਮਜ਼ਦੂਰ ਯੂਨੀਅਨ ਵੱਲੋਂ।
ਦੇਖੋ, ਉਹਨਾਂ ਦਾ ਕਹਿਣਾ ਬਿਲਕੁਲ ਜਾਇਜ਼ ਹੈ, ਕਿਉਂਕਿ ਉਹਨਾਂ ਨਾਲ ਧੱਕਾ ਹੋ ਰਿਹਾ। ਜਦੋਂ ਸਾਡੇ ਸਫਾਈ ਕਰਮਚਾਰੀ ਆਪਣੀ ਮਿਹਨਤ ਨਾਲ ਸਾਰਾ ਕੰਮ ਕਰਦੇ ਆ ਤੇ ਸਰਕਾਰ ਚਾਹੁੰਦੀ ਹੈ ਸਤਵੰਜਾ ਕਰੋੜ ਰੁਪਏ ਦਾ ਕੰਮ ਬਾਹਰ ਦੀ ਕਿਸੇ ਏਜੰਸੀ ਨੂੰ ਦੇ ਕੇ, ਤੁਹਾਨੂੰ ਵੀ ਪਤਾ ਸਾਡੇ ਸ਼ਹਿਰ ਦੀ ਕਪੈਸਿਟੀ ਨਹੀਂ ਆ ਵੀ ਇੱਥੇ ਕੋਈ ਐਸਾ ਆਦਮੀ ਆ ਕੇ ਸਤਵੰਜਾ ਕਰੋੜ ਦਾ ਕੰਮ ਸਾਡੇ ਸ਼ਹਿਰ ਵਾਲਾ ਲੈ ਸਕੇ। ਇਹ ਚਾਹੁੰਦੇ ਆ, ਇਹਨਾਂ ਦੀ ਮੈਲਾਫਾਈਡ ਟੈਨਸ਼ਨ ਹੈ ਵੀ ਬਾਹਰੋਂ ਦਿੱਲੀ ਤੋਂ ਆ ਕੇ, ਜਿਸ ਤਰ੍ਹਾਂ ਕਿ ਮੈਂ ਸਮਝਣਾ ਹੋਰ ਵੀ ਬਹੁਤ ਸਾਰੇ ਤੁਸੀਂ ਸੁਣਦੇ ਹੋ, ਜਿਸ ਤਰ੍ਹਾਂ ਹੋਰਡਿੰਗ ਦਾ ਕੰਮ ਹੈ, ਐਡਵਰਟਾਈਜ਼ਮੈਂਟ ਦਾ ਕੰਮ ਹੈ। ਪਿੱਛੇ ਜਿਹੇ ਅਸੀਂ ਅਖਬਾਰਾਂ ਜ਼ਰੀਏ ਪੜ੍ਹਿਆ ਵੀ ਇੱਕ ਸੌ ਉਨੱਤੀ ਕਰੋੜ ਰੁਪਇਆ ਸਾਲ ਦਾ ਇਹਨਾਂ ਦਾ ਉਹਦਾ ਬਜਟ ਹੈ, ਉਹ ਵੀ ਦਿੱਲੀ ਦੀ ਕਿਸੇ ਪਾਰਟੀ ਨੂੰ ਮਿਲਿਆ ਹੋਇਆ ਵਾ। ਤੇ ਉਹ ਅਸੀਂ ਸਾਰੇ ਸਮਝਦੇ ਹਾਂ ਵੀ ਇਹ ਇਹਨਾਂ ਨੂੰ ਅਹ, ਉਹ ਕਰਨਾ ਬੇਰੁਜ਼ਗਾਰ ਕਰਨਾ ਚਾਹੁੰਦੀ ਹੈ, ਇਹਨਾਂ ਨਾਲ ਧੱਕਾ ਹੋਣਾ ਅ, ਜਾ ਰਿਹਾ। ਔਰ ਅਸੀਂ ਸਾਰੇ ਹਾਊਸ ਨੇ ਮਿਲ ਕੇ ਆਪਣੇ ਸ਼ਹਿਰ ਦਾ ਸੋਚਣਾ, ਕਿਉਂਕਿ ਸਾਡੇ ਸ਼ਹਿਰ ਦੇ ਜਿਹੜੇ ਸਫਾਈ ਕਰਮਚਾਰੀ ਆ, ਸਾਡੇ ਬੜੇ ਅੱਛੇ ਤਰੀਕੇ ਨਾਲ ਕੰਮ ਕਰਦੇ ਆ ਔਰ ਬੜੀ ਮਿਹਨਤ ਨਾਲ ਕੰਮ ਕਰਦੇ ਆ। ਜਦੋਂ ਸਰਦੀਆਂ ਹੁੰਦੀਆਂ, ਮ, ਰ- ਜਲਦੀ ਤੜਕੇ ਵੀ ਆਉਣਾ ਪੈਂਦਾ ਔਰ ਅਸੀਂ ਠੰਡ 'ਚ ਘਰੋਂ ਨਹੀਂ ਨਿਕਲਦੇ, ਇਹ ਵਿਚਾਰੇ ਗਰੀਬ ਆਦਮੀ ਘਰੋਂ ਨਿਕਲ ਕੇ ਕੰਮ ਕਰਦੇ ਆ, ਸਾਡੀ ਸਾਫ ਸਫਾਈ ਦਾ ਕੰਮ ਸਾਰਾ ਦੇਖਦੇ ਆ। ਤੇ ਮੈਂ ਅਹ, ਇਹਨਾਂ ਦੇ ਨਾਲ ਆ, ਕਿਉਂਕਿ ਮੈਂ ਇਹਨਾਂ ਨੂੰ ਕਦੀ ਵੀ ਇਹਨਾਂ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਏਗਾ। ਅਸੀਂ ਡਟ ਕੇ ਇਹਦਾ ਵਿਰੋਧ ਕਰਾਂਗੇ ਔਰ ਹਾਊਸ ਦੇ ਵਿੱਚ ਇਹ ਮਤਾ ਜਿਹੜਾ ਅਸੀਂ ਰੱਦ ਕੀਤਾ।